ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੀਂਹ ਨੂੰ ਲੈ ਕੇ ਜੋ ਅਪਡੇਟ ਸਾਹਮਣੇ ਆ ਰਹੀ ਹੈ, ਦੱਸਦੇ ਕਿ ਹਿਮਾਚਲ ਦੇ ਵਿੱਚ ਪੈ ਰਹੇ ਲਗਾਤਾਰ ਮੀਂਹ ਨੇ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਨੇ, ਤੇ ਉੱਥੇ ਹੀ ਸੂਬੇ ਦੇ ਮੌਸਮ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਮੌਸਮ ਵਿਭਾਗ ਨੇ ਫਿਲਹਾਲ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਕੀਤਾ ਹੈ, ਤਾਂ ਪਰ ਮੌਸਮ ਵਿਭਾਗ ਦੇ ਮੁਤਾਬਕ ਅੱਜ 5 ਦਿਨ ਤੱਕ ਮੌਸਮ ਆਮ ਰਹੇਗਾ, ਪਰ 12 ਅਗਸਤ ਤੋਂ ਫਿਰ ਮੌਸਮ ਬਦਲੇਗਾ ਤੇ ਇਸ ਦਿਨ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਉੱਥੇ ਹੀ ਜਲ ਸਰੋਤ ਵਿਭਾਗ ਨੇ ਬੁੱਧਵਾਰ ਸ਼ਾਮ ਨੂੰ ਦੱਸ ਦਈਏ ਕਿ 5 ਵਜੇ ਪੌਂਗ ਡੈਮ ਤੋਂ ਲਗਭਗ 13,300 ਕਿਊਸਿਕ ਪਾਣੀ ਵੀ ਛੱਡਿਆ, ਜਦਕਿ ਵੀਰਵਾਰ ਸਵੇਰੇ ਪੌਂਗ ਡੈਮ ਤੋਂ ਦੁੱਗਣਾ ਪਾਣੀ ਛੱਡਿਆ ਗਿਆ। ਪੰਜਾਬ ਦੇ ਵਿੱਚ ਬੁੱਧਵਾਰ ਕੁਝ ਇਲਾਕਿਆਂ ਦੇ ਵਿੱਚ ਮਾਮੂਲੀ ਮੀਂਹ ਦੇਖਣ ਨੂੰ ਮਿਲਿਆ ਹੈ, ਪਰ ਜ਼ਿਆਦਾਤਰ ਜ਼ਿਲ੍ਹੇ ਇਹ ਬਿਨਾਂ ਮੀਂਹ ਤੋਂ ਹੀ ਰਹੇ ਨੇ, ਜਿਸ ਦੇ ਚੱਲਦੇ ਤਾਪਮਾਨ ਦੇ ਵਿੱਚ ਹਲਕਾ ਵਾਧਾ ਦੇਖਣ ਨੂੰ ਮਿਲਿਆ ਹੈ। ਸੂਬੇ ਦਾ ਔਸਤਨ ਵੱਧ ਤੋਂ ਵੱਧ ਤਾਪਮਾਨ 1.8 ਡਿਗਰੀ ਸੈਲਸੀਅਸ ਵਧਿਆ, ਪਰ ਇਹ ਆਮ ਦੇ ਕਰੀਬ ਹੀ ਰਿਹਾ। ਦੂਜੇ ਪਾਸੇ ਸਮਰਾਲਾ ਸੂਬੇ ਦਾ ਸਭ ਤੋਂ ਗਰਮ ਇਲਾਕਾ ਰਿਕਾਰਡ ਕੀਤਾ ਗਿਆ, ਜਿੱਥੇ ਤਾਪਮਾਨ 36.6 ਡਿਗਰੀ ਦਰਜ ਕੀਤਾ ਗਿਆ। ਇਸ ਤੋਂ ਇਲਾਵਾ Amritsar ਦੇ ਵਿੱਚ ਤਾਪਮਾਨ 34.5 ਡਿਗਰੀ, ਲੁਧਿਆਣਾ ਦੇ ਵਿੱਚ 33.6 ਡਿਗਰੀ ਅਤੇ ਪਟਿਆਲਾ ਦੇ ਵਿੱਚ 33.1 ਡਿਗਰੀ ਤੇ ਫਰੀਦਕੋਟ ਦੇ ਵਿੱਚ 34.2 ਡਿਗਰੀ ਦਰਜ ਕੀਤਾ ਗਿਆ, ਜਦਕਿ ਪਟਿਆਲਾ ਦੇ ਵਿੱਚ 13.7 ਮਿਲੀਲੀਟਰ ਬਾਰਿਸ਼ ਵੀ ਦਰਜ ਕੀਤੀ ਗਈ ਹੈ। ਤਾਂ ਮੌਸਮ ਨਾਲ ਜੇ ਜੁੜੀ ਹੋਈ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਦੱਸ ਦਈਏ ਕਿ ਜੇਕਰ ਸੂਬੇ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਭਰ ਦੇ ਵਿੱਚ ਪੰਜਾਬ ਦੇ ਦੱਸ ਦਈਏ ਕਿ ਕਿਤੇ ਵੀ ਬਾਰਿਸ਼ ਨੂੰ ਲੈ ਕੇ ਫਿਲਹਾਲ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ 12 ਤਰੀਕ ਤੱਕ ਦੱਸ ਦਈਏ ਕਿ 12 ਤਰੀਕ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈਗਾ। ਇਸੇ ਤਰੀਕੇ ਦੇ ਨਾਲ ਜੇਕਰ ਦੇਸ਼ ਦੇ ਹੋਰ ਰਾਜਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਕਈ ਰਾਜਾਂ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ। ਕਈ ਥਾਵਾਂ ਦੇ ਉੱਤੇ ਬਾਰਿਸ਼ ਵੀ ਹੋ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਉਹਨਾਂ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਮੌਸਮ ਇਸ ਫਿਲਹਾਲ ਆਮ ਹੀ ਹੈਗਾ, ਪਰ ਪਾਣੀ ਦਾ ਕੁਝ ਪੱਧਰ ਜਿਹੜਾ ਕਿ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਥਿਤ ਜੋ ਕਿ ਕੈਚਮੈਂਟ ਖੇਤਰ ਦੇ ਵਿੱਚ ਵਿਆਪਕ ਬਾਰਿਸ਼ ਦੇ ਕਾਰਨ ਗੰਗਾ, ਯਮੁਨਾ ਅਤੇ ਸ਼ਾਰਦਾ ਸਮੇਤ ਰਾਜ ਦੀਆਂ ਕਈ ਪ੍ਰਮੁੱਖ ਨਦੀਆਂ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਬਣਿਆ ਹੋਇਆ। ਕੇਂਦਰੀ ਜਲ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਬੁੱਧਵਾਰ ਨੂੰ ਗੰਗਾ ਨਦੀ ਕਚਲਾ ਪੁਲ, ਭਦੌੜ ਤੇ ਦੱਸ ਦਈਏ ਕਿ ਗਾਜ਼ੀਪੁਰ ਅਤੇ ਛਤਨਾਗ ਅਤੇ ਫਫਾਰੋ ਜੋ ਕਿ ਦੱਸ ਦਈਏ ਕਿ ਫਫਾਮੋ, ਬਲੀਆ ਅਤੇ ਹੋਰ ਕਈ ਇਲਾਕੇ ਨੇ ਜਿੱਥੇ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ। ਰਿਪੋਰਟ ਦੇ ਅਨੁਸਾਰ ਗੰਗਾ ਨਦੀ ਦਾ ਪਾਣੀ ਦਾ ਪੱਧਰ ਕਚਲਾ ਪੁਲ ਦੇ ਉੱਤੇ ਵੱਧ ਰਿਹਾ ਹੈ, ਜਦੋਂ ਕਿ ਇਹ ਗਾਜ਼ੀਪੁਰ ਵਿਖੇ ਸਥਿਤ ਹੈ। ਇਸ ਦੇ ਨਾਲ ਹੀ ਛਤਨਾਗ ਅਤੇ ਫਫਾਮੋ, ਬਲੀਆ, ਮਿਰਜ਼ਾਪੁਰ ਅਤੇ ਵਾਰਾਣਸੀ ਵਿਖੇ ਨਦੀ ਦਾ ਪਾਣੀ ਦਾ ਪੱਧਰ ਘਟ ਰਿਹਾ। ਇਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਘੱਗਰਾ ਨਦੀ ਅਤੇ ਅਯੋਧਿਆ ਅਤੇ ਐਲਗਿਨਪੁਰ ਵਿਖੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ। ਗੰਗਾ ਨਦੀ ਦਾ ਪਾਣੀ ਦਾ ਪੱਧਰ ਅਯੋਧਿਆ ਦੇ ਵਿੱਚ ਵੱਧ ਰਿਹਾ ਹੈਗਾ, ਜਦੋਂ ਕਿ ਇਹ ਐਲਗਿਨਪੁਰ ਦੇ ਉੱਤੇ ਸਥਿਤ ਹੈ। ਤਾਂ ਨੈਣੀ ਪ੍ਰਯਾਗਰਾਜ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਯਮੁਨਾ ਨਦੀ ਦੇ ਪਾਣੀ ਦਾ ਪੱਧਰ ਵੀ ਘਟਣਾ ਸ਼ੁਰੂ ਹੋ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਭਿੰਗਾ ਜੋ ਕਿ ਅਤੇ ਰਾਪਤੀ ਬੈਰਾਜ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਰਾਪਤੀ ਨਦੀ ਦੇ ਪਾਣੀ ਦਾ ਪੱਧਰ ਵੀ ਘਟ ਰਿਹਾ। ਰਿਪੋਰਟ ਦੇ ਅਨੁਸਾਰ ਪਾਲੀਆ ਕਲਾ, ਲਖੀਮਪੁਰ ਖੇੜੀ ਦੇ ਵਿੱਚ ਸ਼ਾਰਦਾ ਨਦੀ ਅਜੇ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਪਰ ਇਸ ਦਾ ਪਾਣੀ ਦਾ ਪੱਧਰ ਘਟ ਰਿਹਾ। ਤੇ ਮੌਸਮ ਨਾਲ ਜੁੜੀ ਹੋਈ ਜੇਕਰ ਉੱਤਰ ਪ੍ਰਦੇਸ਼ ਦੀ ਹੈ ਤਾਂ ਹੋਰ ਵੀ ਕਈ ਰਾਜਾਂ ਦੇ ਹਾਲ ਵੀ ਅਜਿਹੇ ਹੀ ਦੱਸੇ ਜਾ ਰਹੇ ਨੇ। ਕਈ ਥਾਂ ਜਿਹੜੇ ਕਿ ਸੁਰੱਖਿਅਤ ਨੇ, ਪਰ ਕਈ ਥਾਂ ਦੇ ਉੱਤੇ ਬਾਰਿਸ਼ ਨੇ ਤਬਾਹੀ ਹੀ ਮਚਾਈ ਹੋਈ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਮੌਸਮ ਫਿਲਹਾਲ ਆਮ ਬਣਿਆ ਹੋਇਆ, ਸਧਾਰਨ ਬਣਿਆ ਹੋਇਆ। ਬਾਰਿਸ਼ ਨੂੰ ਲੈ ਕੇ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਜੇਕਰ ਜਾਪਾਨ ਦੀ ਗੱਲ ਕੀਤੀ ਜਾਵੇ ਤਾਂ ਜਾਪਾਨ ਸਾਗਰ ਦੇ ਤੱਟ ਦੇ ਉੱਤੋਂ ਦੱਸ ਦਈਏ ਕਿ ਹੋਕੂਰੀਕੂ ਖੇਤਰ ਦੇ ਵਿੱਚ ਵੀਰਵਾਰ ਨੂੰ ਵੀ ਭਾਰੀ ਮੀਂਹ ਜਿਹੜਾ ਕਿ ਜਾਰੀ ਰਿਹਾ ਹੈ। ਮੌਸਮ ਏਜੰਸੀ ਨੇ ਕਿਹਾ ਹੈਗਾ ਕਿ ਕੁਝ ਖੇਤਰਾਂ ਦੇ ਵਿੱਚ ਸ਼ੁੱਕਰਵਾਰ ਤੱਕ ਭਾਰੀ ਮੀਂਹ ਪੈ ਸਕਦਾ ਹੈ। ਇਸ ਸੰਬੰਧੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਜਾਪਾਨ ਮੌਸਮ ਵਿਗਿਆਨ ਏਜੰਸੀ ਨੇ ਕਿਹਾ ਹੈਗਾ ਕਿ ਇਸ਼ਿਕਾਵਾ ਜੋ ਕਿ ਪ੍ਰੀਫੈਕਚਰ ਦੇ ਕਾਨਾਜ਼ਾਵਾ ਸ਼ਹਿਰ ਦੇ ਵਿੱਚ ਸਥਾਨਕ ਸਮੇਂ ਅਨੁਸਾਰ ਸਵੇਰੇ 5 ਵਜੇ ਦੇ ਕਰੀਬ ਖਤਮ ਹੋਏ 3 ਘੰਟਿਆਂ ਦੇ ਵਿੱਚ ਰਿਕਾਰਡ 108, ਦੱਸ ਦਈਏ ਕਿ 148 ਮਿਲੀਲੀਟਰ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ, ਯਾਨੀ ਕਿ ਜਾਪਾਨ ਦੇ ਵਿੱਚ ਇਸ ਸਮੇਂ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਸ਼ੁੱਕਰਵਾਰ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ 6 ਵਜੇ ਤੋਂ 24 ਘੰਟਿਆਂ ਦੌਰਾਨ ਹੋਕੂਰਿਕੂ ਦੇ ਉੱਤਰ ਦੇ ਵਿੱਚ ਦੱਸ ਦਈਏ ਕਿ ਟੋਹੋਕੂ ਖੇਤਰ ਅਤੇ ਦੱਖਣ ਪੱਛਮੀ ਜਾਪਾਨ ਦੇ ਵਿੱਚ ਕਿਊਸ਼ੂ ਦੇ ਉੱਤਰੀ ਹਿੱਸੇ ਦੇ ਵਿੱਚ 150 ਮਿਲੀਲੀਟਰ ਜਿਹੜਾ ਕਿ ਉਮੀਦ ਜਿਹੜੀ ਕਿ ਦਰਸਾਈ ਜਾ ਰਹੀ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪੂਰੇ ਦੇਸ਼ ਭਰ ਦੇ ਵਿੱਚ ਮੌਨਸੂਨ ਨੇ ਆਪਣਾ ਜ਼ੋਰ ਫੜਿਆ ਹੋਇਆ ਹੈਗਾ। ਕਈ ਥਾਂ ਗਿੱਲੇ ਨੇ ਤਾਂ ਕਈ ਥਾਂ ਬਾਰਿਸ਼ ਨੇ ਆਪਣੀ ਤਬਾਹੀ ਜਿਹੜੀ ਕਿ ਮਚਾਈ ਹੋਈ ਹੈ।